ਦੀਪੀ, ਆਹ ਘਰ ਲੱਗਦਾ ਮੈਨੂੰ ਤਾਂ, ਆਹੀ ਦੱਸਿਆ ਸੀ ਨਾ?
ਹਾਂਜੀ ਡੈਡੀ।
ਚੱਲ ਪੁੱਤ ਆ ਜਾ, ਦੇਖ ਕੇ ਲੰਘੀਂ ਮਾੜਾ ਜਿਹਾ।
ਹਾਂਜੀ ਅੰਕਲ ਜੀ, ਕਿਵੇਂ ਆਏ ਜੀ?
ਬੇਟੇ, ਤੁਹਾਡੇ ਡੈਡੀ ਨੂੰ ਮਿਲਣਾ ਸੀਗਾ।
ਉਹ ਤਾਂ ਹੈ ਨਹੀਂ ਗੇ ਘਰ, ਕੋਈ ਕੰਮ ਸੀਗਾ ਉਹਨਾਂ ਤੱਕ?
ਬੇਟੇ, ਸਾਨੂੰ ਕਿਸੇ ਨੇ ਭੇਜਿਆ ਸੀਗਾ, ਤੁਸੀਂ ਕਿਰਾਏ ਤੇ ਮਕਾਨ ਦਿੰਦੇ ਹੋਗੇ?
ਨਹੀਂ ਅੰਕਲ ਜੀ, ਸਾਨੂੰ ਗਲਤਫਹਿਮੀ ਹੋ ਗਈ, ਉਹ ਤਾਂ ਆਪਣੇ ਗੁਆਂਢ 'ਚ ਘਰ ਕਿਰਾਏ ਤੇ ਦਿੰਦੇ ਨੇ, ਉਹ ਸਾਹਮਣੇ ਘਰ ਆ ਉਹਨਾਂ ਦਾ ਪਰਲੀ ਸਾਈਡ।
ਉਹ ਆਇਆ ਆਖਿਆ ਸੀ ਵੀ ਉਹ ਘਰ ਦਿੰਦੇ ਨੇ, ਸਾਨੂੰ ਭੁਲੇਖੇ ਨਾਲ ਆ ਗਏ ਅਸੀਂ, ਸੌਰੀ ਬੇਟੇ।
ਉਹ ਚਲੋ ਅੰਕਲ ਜੀ, ਮਾਫੀ ਵਾਲੀ ਤਾਂ ਕੀ ਗੱਲ ਆ, ਤੁਹਾਨੂੰ ਵੀ ਗਲਤਫਹਿਮੀ ਹੋਈ ਸੀ।
ਡੈਡੀ, ਚੱਲੀਏ ਫਿਰ ਆਪਾਂ?
ਹਾਂ ਚਲੋ।
ਉਹ ਅੰਕਲ ਜੀ, ਚਾਹ ਪਾਣੀ ਤਾਂ ਪੀ ਜਾਂਦੇ ਆ ਕੇ।
ਬਸ ਬੇਟੇ, ਜਿਉਂਦੇ ਰਹੋ, ਕਦੇ ਫੇਰ ਆਵਾਂਗੇ।
ਚਲੋ ਠੀਕ ਹੈ ਅੰਕਲ ਜੀ।
ਚਲੋ ਡੈਡੀ।
ਵਾਹ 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 ਵਾਹ!
ਮੈਂ ਬਾਪੂ ਜੀ ਪਾਣੀ ਦੇ ਗਲਾਸ ਲੈ ਕੇ ਆਉਂਦੀ ਹਾਂ।
ਲਿਆ ਪੁੱਤ, ਲਿਆ। ਵਾਹ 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 ਵਾਹ! ਇਹ ਘਰ ਤਾਂ ਬਹੁਤ ਸੋਹਣਾ ਸੋਹਣਾ ਲੱਗਦਾ ਨਾ ਯਾਰ, ਸ਼ੌਕ ਨਾਲ ਪਾਇਆ ਘਰ ਕਿਸੇ ਨੇ। ਆ ਲਿਆ ਪੁੱਤ ਓਏ।
ਆਲੂ ਪਾਣੀ ਪੀ ਲਓ।
ਬਈ ਘਰ ਤਾਂ ਬਹੁਤ ਸੋਹਣਾ ਲੱਭਿਆ ਤੇਰੀ ਸਹੇਲੀ ਨੇ ਨਾ, ਕਿੰਨਾ ਵਧੀਆ ਕੰਮ ਕੀਤਾ ਹੈ, ਰੰਗ ਰੂਪ ਵੀ ਨਵੇਂ ਕੀਤਾ ਲੱਗਦਾ ਨਾ ਪੁੱਤ।
ਮੈਂ ਡੈਡੀ ਪਹਿਲਾਂ ਹੀ ਕਿਹਾ ਸੀਗਾ ਮੇਰੀ ਸਹੇਲੀ ਨੂੰ ਵੀ ਚਾਹੇ ਸਾਨੂੰ ਨਾ ਹਜ਼ਾਰ ਰੁਪਏ ਵੱਧ ਭਰਨੇ ਪੈ ਜਾਣ, ਪਰ ਘਰ ਨਾ ਵਧੀਆ ਜਿਹਾ ਲੱਭ ਕੇ ਦੀ, ਜਿੱਥੇ ਵਧੀਆ ਕਮਰੇ ਹੋਣ, ਵਾਸ਼ਰੂਮ ਵਗੈਰਾ, ਕਿ ਕਿਸੇ ਚੀਜ਼ ਦੀ ਨਾ ਲੋੜ ਨਾ ਪਵੇ।
ਚੱਲ ਵਧੀਆ ਵਧੀਆ, ਮੈਂ ਕਹਿੰਦਾ ਪੂਰਾ ਵਧੀਆ ਪੁੱਤ, ਦੋ ਕਮਰੇ ਆ ਗਏ, ਰਸੋਈ, ਬਾਥਰੂਮ ਸਾਰਾ ਬਹੁਤ ਵਧੀਆ, ਛੋਟਾ ਜਿਹਾ ਵਿਹੜਾ ਹਨਾ।
ਹਾਂਜੀ ਡੈਡੀ।
ਚਲੋ ਵਧੀਆ ਵਧੀਆ। ਤੇ ਐਂ ਕਰ ਪੁੱਤ, ਮੈਂ ਤਾਂ ਪਾਣੀ ਪੀ ਕੇ ਦੋ ਘੜੀ ਆਰਾਮ ਕਰਦਾ, ਤੈਨੂੰ ਪਤਾ ਗਰਮੀ ਵਾਲੀ ਸੀ, ਤੂੰ ਵੀ ਦੋ ਘੜੀ ਆਰਾਮ ਕਰ ਲਈ, ਫੇਰ ਕੁਛ ਕਰ ਲਈ ਬਾਅਦ ਵਿੱਚ।
ਨਹੀਂ ਨਹੀਂ ਡੈਡੀ, ਮੈਂ ਨਹੀਂ ਆਰਾਮ ਕਰਦੀ ਹੈਗੀ। ਮੈਂ ਤਾਂ ਪਹਿਲਾਂ ਹੀ ਜਿਹੜਾ ਸਮਾਨ ਲੈ ਕੇ ਆਈ ਇਹਨੂੰ ਸੈੱਟ ਕਰਦੀ ਹਾਂ, ਫਿਰ ਰਸੋਈ ਵੱਲ ਹੁੰਨੀ ਆਂਗੀ।
ਚੱਲ ਜੇ ਮੈਂ ਤੈਨੂੰ ਠੀਕ ਲੱਗੇ, ਮੈਂ ਤਾਂ ਆਰਾਮ ਕਰਦਾ, ਗਲਾਸ ਲੈ ਜੀ।
ਤੁਸੀਂ ਕਰ ਲਓ ਆਰਾਮ। ਐਂ ਕਰਦੀ ਹਾਂ, ਚਾਹ ਬਣਾ ਲੈਂਦੀ ਆਂਗੀ। ਉਹ ਸੱਚ, ਲੈ ਮੈਂ ਵੀ ਨਾ ਕਮਲੀ ਆ, ਸਾਰਾ ਸਮਾਨ ਲਿਆਈ, ਖੰਡ ਤਾਂ ਮੈਂ ਭੁੱਲ ਹੀ ਗਈ। ਨਾਲੇ ਮੈਨੂੰ ਯਾਦ ਸੀਗਾ ਵੀ ਰੱਖਣੀ ਹੈਗੀ। ਹੁਣ ਕੀ ਕਰਾਂ? ਚਲ ਐਂ ਕਰਦੀ ਹਾਂ, ਬਾਪੂ ਨੂੰ ਜਾ ਕੇ ਉਠਾਉਂਦੀ ਹਾਂ, ਕਹਿ ਦੂੰਗੀ ਖੰਡ ਲਿਆ ਕੇ ਦੇ, ਮੈਂ ਤਾਂ ਚਾਹ ਪੀਣੀ ਆ। ਬਾਪੂ ਤਾਂ ਸੁੱਤਾ ਪਿਆ।
ਹਾਏ, ਹੁਣ ਮੈਂ ਕੀ ਕਰੂੰਗੀ? ਬਾਪੂ ਵੀ ਸੁੱਤਾ ਪਿਆ, ਚਾਹ ਦੀ ਵੀ ਸੱਚੀ ਤੋੜ ਜੀ ਲੱਗੀ ਜਾਂਦੀ ਆ। ਚਲ ਐਂ ਕਰਦੀ ਆ, ਆਪੇ ਦੁਕਾਨ ਤੇ ਚੱਲ ਜਾਂਦੀ ਆ, ਮੈਂ ਹੀ ਖੰਡ ਲਿਆਨੀ ਆਂਗੀ। ਵੈਸੇ ਵੀ ਮੇਰੇ ਕੋਲ ਪੈਸੇ ਤਾਂ ਹੈ ਹੀ ਗਏ ਆ, ਫੋਨ ਦੇ ਕਵਰ 'ਚ ਪਾਏ ਸੀਗੇ। ਬਾਪੂ ਨੂੰ ਕਿਉਂ ਪਰੇਸ਼ਾਨ ਕਰਨਾ, ਸੋ ਲੈਣ ਦੇ, ਵਿਚਾਰਾ ਥੱਕ ਗਿਆ। ਕਿਸੇ ਤੋਂ ਪੁੱਛ ਕੇ ਲਿਆਉਂਗੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਘਰ 'ਚ ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ ਆਏਗੀ?
ਜੇ ਤੰਗੀ ਪੇਸ਼ੀ ਹੋਈ ਵੀ ਫਿਰ ਤੁਸੀਂ ਕੀ ਕਰ ਲਓਗੇ? ਨਾਲੇ ਘਰ ਨਾ ਅਸੀਂ ਆਪ ਲੱਭਿਆ, ਤੁਸੀਂ ਥੋੜੀ ਦਵਾਇਆਗਾ ਸਾਨੂੰ।
ਲਓ ਜੀ, ਕਿਹੜੀ ਗੱਲ ਕਰਦੇ ਹੋ? ਇੱਕ ਤਾਂ ਤੁਸੀਂ ਸਾਡੇ ਗੁਆਂਢੀ ਹੋਗੇ ਤੇ ਉੱਤੋਂ ਅਸੀਂ ਪਿੰਡ ਦੇ ਸਰਪੰਚ ਆਂਗੇ, ਇੰਨੀ ਕੁ ਤਾਂ ਪਹੁੰਚ ਬਣਦੀ ਹੈ ਸਾਡੀ। ਤੇ ਹਾਂ, ਜੇ ਕੋਈ ਦਿੱਕਤ ਆਉਂਦੀ ਹੈ ਦੱਸ ਦਿਆ ਕਰੋ, ਹੁਣ ਤੁਸੀਂ ਸਾਡੇ ਪਿੰਡ ਦੇ ਕਿਰਾਏਦਾਰ ਹੋ।
ਬਹੁਤ ਬਹੁਤ ਮਿਹਰਬਾਨੀ। ਇੱਕ ਮਿਹਰਬਾਨੀ ਹੋਰ ਕਰ ਦੋ ਤਾਂ ਚੰਗਾ ਹੋਊਗਾ। ਮੈਨੂੰ ਤੁਸੀਂ ਇੱਕ ਕਰਿਆਨੇ ਸਟੋਰ ਦੱਸ ਦਿਓ, ਮੈਂ ਨਾ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੌਦਾ।
ਉਹ ਤੁਸੀਂ ਕਿੱਥੇ ਧੁੱਪ 'ਚ ਫਿਰੀ ਜਾਓਗੇ? ਤੁਸੀਂ ਐਂ ਕਰੋ, ਮੇਰੇ ਨਾਲ ਚੱਲੋ, ਜੋ ਵੀ ਚਾਹੀਦਾ ਗਾ ਮੇਰੇ ਘਰੋਂ ਲਿਆਓ ਤੁਸੀਂ ਅੱਜ।
ਦੇਖ, ਧੁੱਪ ਵੀ ਇਦਾਂ ਹੀ ਰਹਿਣੀ ਹੈ ਤੇ ਘਰ ਦਾ ਸਮਾਨ ਵੀ ਇਦਾਂ ਹੀ ਮੁੱਕਦਾ ਰਹਿਣਾ। ਕਿੰਨਾ ਚਿਰ ਮੈਂ ਤੇਰੇ ਘਰੋਂ ਮੰਗਦੀ ਰਹੂੰਗੀ?
ਓਏ ਕੁਝ ਨਹੀਂ ਹੁੰਦਾ ਹੈਗਾ, ਜਿਹੜਾ ਕੁਝ ਹੋਊਗਾ ਦੇਖੀ ਜਾਊਗੀ। ਅੱਜ ਦਾ ਡੰਗ ਤਾਂ ਪਾਸ ਕਰੋ ਤੁਸੀਂ, ਆਜੋ ਮੇਰੇ ਨਾਲ ਚੱਲੋ।
ਨਹੀਂ ਨਹੀਂ, ਮੈਂ ਨਹੀਂ ਜਾਣਾ।
ਓਏ ਆਜੋ ਆਜੋ, ਕੋਈ ਗੱਲ ਨਹੀਂ, ਆਜੋ ਲੰਘਿਓ।
ਹਾਏ ਓ ਮੇਰੇ ਬੇਲੀਆ ਵੇ, ਤੇਰੇ ਤੇ ਮਰਦੇ ਆਂ। ਓ ਮੇਰੇ ਬੇਲੀਆ ਵੇ, ਤੇਰੇ ਤੇ ਮਰਦੇ ਆਂ। ਹੋ ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆਂ।
ਬੈਠੋ ਤੁਸੀਂ ਦੋ ਮਿੰਟ, ਆਇਆ ਮੈਂ। ਆਹ ਲਓ ਜੀ। ਓ ਹੈਲੋ,
ਅ, ਹਾਂਜੀ।
ਕਿੱਧਰ ਗੁਆਚ ਗਈ ਸੀ ਤੂੰ?
ਕੁਛ ਨਹੀਂ, ਬਸ ਤੁਹਾਡਾ ਘਰ ਦੇਖ ਰਹੀ ਸੀ, ਬਹੁਤ ਸੋਹਣਾ ਘਰ ਆ ਤੁਹਾਡਾ।
Thank you. ਆਹ ਲਓ, ਕੋਲਡ ਡਰਿੰਕ ਪੀ ਲਓ।
Thank you. ਵੈਸੇ ਤੁਹਾਡੀ ਫੈਮਿਲੀ 'ਚ ਕੌਣ ਆ? ਕੋਈ ਦਿਖ ਨਹੀਂ ਰਿਹਾ ਹੈਗਾ ਇੱਥੇ।
ਮੇਰੀ ਫੈਮਿਲੀ 'ਚ ਮੇਰਾ ਬਾਪੂ ਆ ਬਸ, ਮੇਰੇ ਮੰਮੀ ਤਾਂ ਛੋਟੇ ਹੁੰਦੇ ਡੈਥ ਹੋ ਗਈ ਸੀ।
ਓਹ ਸੌਰੀ।
ਵੈਸੇ ਤੁਹਾਡੀ ਫੈਮਿਲੀ 'ਚ ਕੌਣ ਕੌਣ ਆ?
ਸੇਮ, ਮੇਰੇ ਵੀ ਬਸ ਡੈਡੀ ਹੀ ਆ ਤੇ ਮੰਮੀ ਤਾਂ ਬਚਪਨ 'ਚ ਹੀ ਗੁਜ਼ਰ ਗਏ ਸੀ।
ਅੱਛਾ,
ਅ, ਤੁਸੀਂ ਮੈਨੂੰ ਖੰਡ ਦੀ ਕੌਲੀ ਲਿਆ ਦਿੰਦੇ, ਫਿਰ ਮੈਂ ਜਾ ਕੇ ਚਾਹ ਵੀ ਬਣਾਉਣੀ ਆ।
ਤੁਸੀਂ ਹੁਕਮ ਤਾਂ ਕਰੋ, ਤੁਹਾਨੂੰ ਚਾਹ ਇੱਥੇ ਹੀ ਬਣਾ ਕੇ ਪਿਆ ਦਿੰਦੇ ਆਪਾਂ।
ਨਹੀਂ ਨਹੀਂ, ਮੈਂ ਘਰ ਜਾ ਕੇ ਹੀ ਪੀਣੀ ਹੈਗੀ, ਨਾਲੇ ਡੈਡੀ ਨੂੰ ਵੀ ਤਾਂ ਦੇਣੀ ਹੈ, ਮੈਂ ਇਕੱਲੀ ਥੋੜ੍ਹੀ ਪੀਣੀ ਹੈ।
ਲਓ ਫਿਰ ਕਿੱਡੀ ਗੱਲ ਆ, ਆਪਾਂ ਦੋ ਕੱਪ ਬਣਾ ਲਾਂਗੇ। ਡੈਡੀ ਲਈ ਇੱਥੋਂ ਲੈ ਜਾਓ ਇੱਕ ਕੱਪ ਚਾਹ ਦਾ ਤੁਸੀਂ।
ਜੇ ਤਾਂ ਤੁਸੀਂ ਮੈਨੂੰ ਖੰਡ ਦੀ ਕੌਲੀ ਦੇਣੀ ਹੈ ਤਾਂ ਦੇ ਦਿਓ, ਨਹੀਂ ਫਿਰ ਮੈਂ ਜਾ ਕੇ ਦੁਕਾਨ ਤੋਂ ਲਿਆਉਂਗੀ।
ਉਹ ਤੁਸੀਂ ਤਾਂ ਊਈਂ ਗੁੱਸਾ ਕਰ ਗਏ। ਚਲੋ ਬੈਠੋ ਤੁਸੀਂ, ਮੈਂ ਖੰਡ ਦੀ ਕੌਲੀ ਲਿਆ ਕੇ ਦਿੰਦਾ। ਆਹ ਲਓ ਜੀ ਖੰਡ, ਜੇ ਨਾਲੇ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੋਈ ਉਹ ਵੀ ਦੱਸ ਦਿਓ ਫਿਰ।
ਕੋਈ ਨਹੀਂ, ਬਸ thank you so much.
ਇੱਕ ਮਿੰਟ ਗੱਲ ਸੁਣਿਓ,
ਹਾਂਜੀ,
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਦੀਪੀ ਆ।
ਠੀਕ ਆ। ਸਤਿ ਸ੍ਰੀ ਅਕਾਲ ਜੀ। ਇੱਕ ਤਾਂ ਤੁਸੀਂ ਸਾਡੇ ਗੁਆਂਢੀ ਹੋਗੇ ਤੇ ਉੱਤੋਂ ਅਸੀਂ ਪਿੰਡ ਦੇ ਸਰਪੰਚ ਆਂਗੇ।
ਦੀਪੀ, ਉਹ ਦੀਪੀ ਕਿੱਥੇ ਆ ਪੁੱਤ?
ਹਾਂਜੀ ਡੈਡੀ, ਮੈਂ ਬਾਹਰੇ ਬੈਠ।
ਆ ਬੈਠੀ ਆ। ਦੀਪੀ, ਮੈਂ ਕਹਿੰਦਾ ਸੀ ਪੁੱਤ, ਪੁੱਤ ਮੇਰਾ ਘਰੇ ਨਹੀਂ ਇਕੱਲੇ ਦਾ ਬੈਠੇ ਦਾ ਜੀ ਲੱਗਦਾ।
ਹਾਂਜੀ ਡੈਡੀ। ਕਿਉਂ, ਕੀ ਹੋ ਗਿਆ?
ਮੈਂ ਸੋਚਦਾ ਸੀ ਮੈਂ ਕੰਮ ਲੱਭ ਲੈਣਾ ਛੋਟਾ ਨਾ ਮੋਟਾ ਪੁੱਤ।
ਡੈਡੀ, ਇਸ ਬੇਗਾਨੇ ਪਿੰਡ 'ਚ ਹੁਣ ਤੁਹਾਨੂੰ ਕੌਣ ਕੰਮ ਦੇਊਗਾ?
ਉਹ ਪੁੱਤ ਵਾਧੂ ਮਿਲ ਜਾਂਦਾ, ਮੈਂ ਜਾਇਆ ਨਾ। ਉਹ ਸੱਚ, ਉਹ ਜਿਹੜਾ ਆਪਾਂ ਨੂੰ ਮੁੰਡਾ ਨਹੀਂ ਮਿਲਿਆ ਸੀਗਾ, ਆਪਾਂ ਜਿਹਦੇ ਘਰ ਗਏ ਸੀਗੇ, ਮੈਨੂੰ ਤਾਂ ਬਹੁਤ ਨੇਕ ਮੁੰਡਾ ਲੱਗਿਆ, ਨਾਲੇ ਸਿਆਣਾ ਲੱਗਿਆ।
ਹਾਂਜੀ, ਠੀਕ ਆ।
ਪੁੱਤ ਮੈਂ ਉਹਦੇ ਕੋਲੇ ਵਗ ਜਾਨਾ ਗਾ, ਉਹਨਾਂ ਨੂੰ ਕਹਿ ਦੂੰਗਾ ਉਹਦੇ ਡੈਡੀ ਕੋਲੇ ਵੀ ਮੈਨੂੰ ਕੰਮ ਲੱਭ ਕੇ ਦੇ ਛੋਟਾ ਮੋਟਾ, ਕੋਈ ਖੇਤਾਂ ਖੋਤਾਂ ਦੀ ਰਾਖੀ ਵਾਲਾ ਸੌ ਕੰਮ ਮਿਲ ਜਾਂਦੇ ਨੇ ਅੱਜ ਕੱਲ੍ਹ।
ਚੱਲ ਠੀਕ ਹੈ, ਤੁਸੀਂ ਫਿਰ ਕਰ ਆਇਓ ਪਤਾ, ਨਾਲੇ ਨਾ ਆਉਂਦੇ ਹੋਏ ਨਾ ਦੁੱਧ ਜ਼ਰੂਰ ਲਿਆਇਓ ਡੈਡੀ, ਠੀਕ ਆ?
ਉਹ ਪੁੱਤ ਜੇ ਮੈਨੂੰ ਕੰਮ ਮਿਲ ਗਿਆ ਮੈਂ ਉਧਰ ਦੀ ਉਧਰ ਲੰਘ ਜੂ, ਮੈਂ ਕਿੱਥੇ ਲੇਟ ਹੋ ਜੂੰਗਾ ਫਿਰ। ਤੂੰ ਐ ਕਰੀ, ਤੂੰ ਹੀ ਡੈਰੀ ਵਿੱਚ ਦੁੱਧ ਲਈ, ਠੀਕ ਹੈ?
ਡੈਡੀ, ਬੇਗਾਨਾ ਪਿੰਡ ਹੈਗਾ, ਮੈਂ ਹੁਣ ਕਿੱਥੇ ਗਲੀਆਂ 'ਚ ਉਲਝਦੀ ਫਿਰੂੰਗੀ?
ਉਹ ਪੁੱਛ ਲਈ ਕੋਈ ਨਾ ਇੱਥੋਂ ਡੈਰੀ ਕਿੱਥੇ ਹੈਗੀ, ਠੀਕ ਹੈ?
ਚਲੋ ਠੀਕ ਆ।
ਹਾਂ ਚੰਗਾ, ਮੈਂ ਜਾਣਾ, ਧਿਆਨ ਰੱਖੀ।
ਆ ਗਿਆ ਜੀ। ਉਹ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ। ਠੀਕ ਹੋ ਬੇਟੇ?
ਹਾਂਜੀ ਹਾਂਜੀ, ਆ ਜਾਓ ਜੀ, ਅੰਦਰ ਲੰਘਿਓ ਜੀ।
ਬਸ ਪੁੱਤ ਮੈਂ ਕਾਹਲੀ ਦੇ ਵਿੱਚ ਮੈਂ ਤੁਹਾਡੇ ਕੋਲੇ ਆਇਆ ਸੀਗਾ।
ਅੱਛਾ ਜੀ,
ਇੱਧਰ ਸ਼ਾਮੇ ਆਜੋ, ਇੱਥੇ ਹੀ ਕਰ ਲਓ ਗੱਲ, ਮੈਂ ਥੋੜ੍ਹਾ ਜਿਹਾ ਕਾਹਲੀ ਦੇ ਵਿੱਚ ਆ। ਮੈਂ ਤਾਂ ਇਹ ਕਹਿਣਾ ਸੀ ਬੇਟੇ, ਕਿਤੇ ਮੈਨੂੰ ਕੰਮ ਕਾਜ ਤੇ ਰਖਾਓ, ਮੈਨੂੰ ਕੋਈ ਜਿੱਥੇ ਮੇਰੇ ਮੁਤਾਬਕ ਹੋਵੇ, ਕਿਤੇ ਰਾਖੀ ਰੱਖਣੀ ਹੋਵੇ ਜਾਂ ਖੇਤਾਂ ਦੇ ਵਿੱਚ ਕੋਈ ਰਾਖੀ ਰੱਖਣੀ ਹੋਵੇ, ਅੱਜ ਕੱਲ੍ਹ ਪਸ਼ੂ ਜ਼ਿਆਦੇ ਨੇ, ਜਾਂ ਕੋਈ ਇਹੋ ਜਿਹਾ ਕਿਸੇ ਮਜ਼ਦੂਰਾਂ ਦਾ ਕੰਮ ਕਰਵਾਉਣਾ ਹੋਵੇ, ਉਹ ਬੇਟਾ ਮੈਂ ਪੂਰਾ ਕੰਮ ਕਰ ਸਹੀ ਤਰੀਕੇ ਨਾਲ ਕਰ ਕਰ ਲੂੰਗਾ।
ਠੀਕ ਹੈ। ਹਾਂਜੀ,
ਤੇ ਤੂੰ ਦੇਖੀ ਕੋਈ ਵਧੀਆ ਹੋਇਆ ਤਾਂ।
ਕੰਮ ਐਂ ਕਰੋ ਜੀ ਤੁਸੀਂ, ਮੈਂ ਡੈਡੀ ਨੂੰ ਪੁੱਛ ਲੈਣਾ, ਉਹ ਮੈਨੂੰ ਕੱਲ੍ਹ ਕਹਿ ਰਹੇ ਸੀਗੇ ਉਹਨਾਂ ਨੂੰ ਵੀ ਖੇਤ 'ਚ ਇੱਕ ਬੰਦਾ ਚਾਹੀਦਾ ਗਾ।
ਅੱਛਾ ਅੱਛਾ, ਚੱਲ ਫਿਰ ਤਾਂ ਬਾਲਾ ਵਧੀਆ ਬੇਟੇ।
ਆਪਣੇ ਦੋ ਤਿੰਨ ਮੋਟਰਾਂ ਨੇ, ਉਹਨਾਂ ਦੀ ਫਿਰ ਸਾਂਭ ਸੰਭਾਲ ਰੱਖੀ ਰੁੱਖੀ ਰੱਖਣ ਨੂੰ ਚਲਾਉਣ ਵਾਸਤੇ ਇੱਕ ਬੰਦਾ ਚਾਹੀਦਾ ਜੀ।
ਉਹ ਤਾਂ ਪੁੱਤ ਕੋਈ ਗੱਲ ਨਹੀਂ, ਉਹ ਤਾਂ ਮੈਂ ਕਰੀ ਜਾਊਂ ਸਾਰਾ ਕੁਝ।
ਇੱਕ ਮਿੰਟ ਖੜੋ ਜੀ, ਮੈਂ ਫੋਨ ਕਰ। ਹੈਲੋ, ਉਹ ਹਾਂਜੀ ਡੈਡੀ ਜੀ, ਅੱਜ ਮੈਂ ਸਵੇਰੇ ਤੁਹਾਨੂੰ ਉਹ ਅੰਕਲ ਜੀ ਬਾਰੇ ਦੱਸਿਆ ਜੀ ਜਿਹੜੇ ਕਿਰਾਏ 'ਤੇ ਆਏ ਨੇ ਆਪਣੇ ਘਰ ਕੋਲ, ਉਹ ਮੇਰੇ ਕੋਲ ਆਏ ਹੋਏ ਨੇ ਹੁਣ। ਉਹ ਐਂ ਕਹਿੰਦੇ ਸੀਗੇ ਵੀ ਕੰਮ ਵਾਸਤੇ ਲੋੜ ਆ ਗਈ ਉਹਨਾਂ ਨੂੰ। ਤੁਸੀਂ ਕੱਲ੍ਹ ਮੈਨੂੰ ਵੀ ਕਹਿ ਰਹੇ ਸੀਗੇ ਮੋਟਰਾਂ ਦੀ ਰਾਖੀ ਵਾਸਤੇ ਚਾਹੀਦਾ ਆਪਾਂ ਨੂੰ ਕੋਈ, ਉਹ ਕਰ ਲੈਣਗੇ। ਜੇ ਤੁਸੀਂ ਕਹਿੰਦੇ ਹੋਗੇ ਤਾਂ ਮੈਂ ਗੱਲ ਕਰਾਂ ਉਹਨਾਂ ਨਾਲ। ਅੱਛਾ, ਹੁਣ ਤੁਸੀਂ ਖੇਤ ਹੀ ਹੋਗੇ ਫਿਰ? ਚਲੋ ਠੀਕ ਆ, ਮੈਂ ਆ ਗਿਆ ਫਿਰ ਇੱਥੇ ਹੀ ਲੈ ਕੇ ਤੁਹਾਨੂੰ। ਓਕੇ। ਲਓ ਅੰਕਲ ਜੀ, ਤੁਹਾਡਾ ਕੰਮ ਬਣ ਗਿਆ।
ਇਹ ਤਾਂ ਬਹੁਤ ਸੋਹਣਾ ਹੈ ਬੇਟੇ।
ਉਹ ਐਂ ਕਰੋ, ਤੁਸੀਂ ਮੇਰੇ ਨਾਲ ਚੱਲੋ, ਮੋਟਰਸਾਈਕਲ ਲੈ ਕੇ ਆਉਣਾ ਗਾ ਮੈਂ, ਉਹ ਡੈਡੀ ਜੀ ਨੂੰ ਮਿਲਾ ਲਿਆ ਹੋਣਾ ਮੈਂ ਕਿਹਾ।
ਚਲੋ ਫਿਰ ਚੱਲ ਪੜਦੇ ਬੇਟੇ।
ਹਾਂਜੀ, ਆ ਗਿਆ ਜੀ ਅੰਕਲ ਜੀ ਮੈਂ।
ਚਲੋ ਸ਼ੁਕਰ ਹੈ ਵਾਹਿਗੁਰੂ।
ਉਹ ਕਿਵੇਂ ਹੋ ਜੀ?
ਮੈਂ ਵਧੀਆ, ਤੁਸੀਂ ਦੱਸੋ?
ਵਧੀਆ। ਉਹ ਮਿਲ ਗਿਆ ਤੁਹਾਡੇ ਬਾਪੂ ਨੂੰ ਕੰਮ, ਮੈਂ ਆਪਣੇ ਖੇਤੀ ਕੰਮ ਲਵਾਤਾ ਉਹਨਾਂ ਨੂੰ।
ਹਾਂਜੀ, ਮਿਹਰਬਾਨੀ ਤੁਹਾਡੀ।
ਉਹ ਮਿਹਰਬਾਨੀ ਵਾਲੀ ਤਾਂ ਕੀ ਗੱਲ ਆ ਗਈ। ਆਹ ਕੇਨੀ ਲੈ ਕੇ ਕਿੱਧਰ ਚੱਲੇ ਹੋ ਤੁਸੀਂ?
ਜ਼ਾਹਿਰ ਜੀ ਗੱਲ ਆ, ਜੇ ਕੇਨੀ ਚੱਕੀ ਤਾਂ ਦੁੱਧ ਲੈਣੀ ਚੱਲੀ ਜਾਊਂਗੀ। ਇਹ 'ਚ ਮੈਂ ਖੰਡ ਪਵਾ ਕੇ ਤਾਂ ਲੈ ਕੇ ਨਹੀਂ ਆਉਣ ਲੱਗੀ ਕਿਸੇ ਦੇ ਘਰੋਂ।
ਜੇ ਤੁਸੀਂ ਕਹਿੰਦੇ ਹੋ ਤਾਂ ਤੁਹਾਡੀ ਕੇਨੀ ਦੁੱਧ ਨਾਲ ਭਰ ਕੇ ਤੋਰ ਦਿੰਦੇ ਆ।
ਤੁਸੀਂ ਕਿੰਨੇ ਕੁ ਅਹਿਸਾਨ ਕਰੋਗੇ ਮੇਰੇ ਤੇ? ਪਹਿਲਾਂ ਵੀ ਤਾਂ ਮੇਰੇ ਬਾਪੂ ਨੂੰ ਕੰਮ ਤੇ ਲਵਾ ਕੇ ਅਹਿਸਾਨ ਕਰ ਚੁੱਕੇ ਹੋ।
ਉਹ ਲਓ ਜੀ, ਇਹ 'ਚ ਅਹਿਸਾਨ ਵਾਲੀ ਕਿਹੜੀ ਗੱਲ ਆ? ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਜੇ ਮੇਰੇ ਲਾਇਕ ਕੋਈ ਕੰਮ ਹੋਇਆ ਤਾਂ ਜ਼ਰੂਰ ਦੱਸਿਓ, ਮੈਂ ਤੁਹਾਡੀ ਮਦਦ ਜ਼ਰੂਰ ਕਰੂੰ। ਉਹ ਵੈਸੇ ਤੁਸੀਂ ਕਰਦੇ ਕੀ ਹੋ? ਕੋਈ ਜੌਬ ਕਰਦੇ ਹੋ ਕਿ ਪੜ੍ਹਾਈ ਕਰਦੇ ਹੋ?
ਨਹੀਂ ਨਹੀਂ, ਮੇਰਾ ਹਾਲੇ ਹੀ ਨਰਸਿੰਗ ਦਾ ਕੋਰਸ ਕੰਪਲੀਟ ਹੋਇਆ ਤੇ ਟ੍ਰੇਨਿੰਗ ਚੱਲੀ ਜਾਂਦੀ ਹੈ ਪਟਿਆਲਾ ਯੂਨੀਵਰਸਿਟੀ 'ਚ।
ਅੱਛਾ, ਮੈਂ ਵੀ ਉੱਥੇ ਹੀ ਪੜ੍ਹਦਾ ਗਾ।
ਉਹ ਸੱਚ, ਮੈਂ ਤਾਂ ਭੁੱਲ ਹੀ ਗਈ, ਮੈਂ ਤਾਂ ਸਬਜ਼ੀ ਚੜਾ ਕੇ ਆਈ ਸੀ ਚੁੱਲ੍ਹੇ ਤੇ, ਹਾਲੇ ਮੈਂ ਦੁੱਧ ਵੀ ਲੈ ਕੇ ਆਉਣਾ ਹੈਗਾ।
ਓਹੋ, ਆ ਦੁੱਧ ਤੁਹਾਨੂੰ ਮੈਂ ਫੜਾਉਂਗਾ ਘਰੇ ਜਾ ਕੇ।
ਨਹੀਂ, ਕੋਈ ਗੱਲ ਨਹੀਂ, ਮੈਂ ਲੈ ਜੂੰਗੀ।
ਉਹ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਗਾ, ਮੈਨੂੰ ਤੁਹਾਡੀ ਮਦਦ ਕਰਨੀ ਵਧੀਆ ਲੱਗਦੀ ਆ।
ਚਲੋ ਠੀਕ ਆ ਫਿਰ।
ਹਾਂ, ਕੋਈ ਗੱਲ ਨਹੀਂ, ਮੈਂ ਫੜਾ ਆਉਂਗਾ ਘਰੇ।
ਆ ਗਏ ਤੁਸੀਂ?
ਹਾਂਜੀ, ਆਹ ਲਓ ਤੁਹਾਡੇ ਦੁੱਧ ਵਾਲੀ ਕੇਨੀ।
Thank you so much.
ਹਾਂਜੀ।
ਮੈਂ ਕਰਦੀ ਹਾਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ।
ਉਹ ਨਹੀਂ ਨਹੀਂ ਜੀ, ਬਹਿ ਜਾਓ ਤੁਸੀਂ ਇੱਥੇ। ਤੇ ਉਹ ਬਸ ਬਸ, ਧੰਨਵਾਦ ਆ।
ਕੋਈ ਨਹੀਂ, ਇੱਕ ਮਿੰਟ ਹੀ ਲੱਗਣਾ, ਮੈਂ ਪਾਣੀ ਲਿਆਉਂਦੀ ਹਾਂ।
ਮੈਂ ਤਾਂ ਇੱਕ ਗੱਲ ਕਹਿਣੀ ਤੁਹਾਨੂੰ, ਮੈਂ ਤਾਂ ਐਂ ਕਹਿੰਦਾ ਜੀ, ਕੱਲ੍ਹ ਨੂੰ ਜਦੋਂ ਤੁਸੀਂ ਯੂਨੀਵਰਸਿਟੀ ਜਾਓਗੇ ਤਾਂ ਮੇਰੇ ਨਾਲ ਹੀ ਵਗ ਚੱਲਿਓ, ਆਪਾਂ ਬਹਿ ਕੇ ਕੌਫੀ ਕੂਫੀ ਪੀ ਲਾਂਗੇ ਕਿਤੇ।
ਚਲੋ ਠੀਕ ਆ।
ਚਲੋ ਠੀਕ ਆ, ਚੱਲਦਾ ਮੈਂ ਵੀ ਹੁਣ ਫਿਰ।
ਠੀਕ ਆ। ਡੈਡੀ, ਮੈਂ ਨਾ ਤੁਹਾਡੀ ਰੋਟੀ ਬੰਨਤੀ, ਤੁਸੀਂ ਖੇਤ ਜਾ ਕੇ ਖਾ ਲਿਓ।
ਆਦਾ ਪੁੱਤ ਬਹੁਤ ਵਧੀਆ ਕੀਤਾ। ਪਤਾ ਕੀ, ਆਪਾਂ ਜਾਵਾਂਗੇ ਨਵੇਂ ਥਾਵੇਂ, ਕੀ ਪਤਾ ਅਗਲਾ ਰੋਟੀ ਦੇਊ ਕਿ ਨਾ। ਹੁਣ ਜਦੋਂ ਭੁੱਖ ਲੱਗੀ ਆਪਦੀ ਰੋਟੀ ਖਾ ਲਾਂਗੇ ਪੁੱਤ। ਚਲੋ ਠੀਕ ਆ, ਮੈਂ ਜਾਣਾ ਕੰਮ ਤੇ, ਤੂੰ ਧਿਆਨ ਰੱਖੀ, ਟਾਈਮ ਨਾਲ ਤੂੰ ਵੀ ਵਗ ਜੀ, ਚੰਗਾ?
ਹਾਂ ਡੈਡੀ, ਬਸ ਮੈਂ ਚੱਲੀ ਸੀਗੀ ਕਾਲਜ, ਜਿੰਦਾ ਲਾ ਕੇ ਚੱਲ ਜੂੰਗੀ ਹਨਾ, ਘਰੇ ਤਾਂ ਫਿਰ ਕੋਈ ਹੈ ਨਹੀਂ।
ਚਲ ਠੀਕ ਆ, ਮੈਂ ਵੀ ਸ਼ਾਮ ਨੂੰ ਆਊਂਗਾ ਪੁੱਤ, ਉਦੋਂ ਤੂੰ ਵਾਪਸ ਆ ਜਾਏਗੀ। ਧਿਆਨ ਰੱਖੀ ਚੰਗਾ।
ਠੀਕ ਹੈ ਡੈਡੀ।
ਪੜ੍ਹਾਈ ਤਾਂ ਠੀਕ ਚੱਲਦੀ ਹੈ ਸਾਰੀ?
ਠੀਕ ਹੈ, ਬਸ ਮੈਂ ਕਿਤਾਬਾਂ ਚੱਕ ਲਾਂ। ਹਾਂ ਹਾਂ, ਕੋਈ ਨਹੀਂ।
ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ, ਕੋਈ ਪੈਸਾ ਟੁੱਕਰਾ ਦੱਸ ਦੀ ਮੈਨੂੰ।
ਡੈਡੀ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ, ਸਭ ਕੁਝ ਤਾਂ ਹੈਗਾ ਮੇਰੇ ਕੋਲ।
ਅਲਮਾਰੀ ਦੇ ਵਿੱਚ ਨਾ ਪਏ ਨੇ ਪੈਸੇ, ਜੇ ਜ਼ਰੂਰਤ ਹੋ ਚੱਕ ਕੇ ਲੈ ਜੀ, ਠੀਕ ਹੈ? ਬਾਕੀ ਚਲੋ ਹੁਣ ਕੰਮ ਤੇ ਲੱਗ ਗਏ, ਹੁਣ ਚਲੋ ਪੰਜ ਪੰਜ ਸੱਤ ਹਜ਼ਾਰ ਇੱਧਰੋਂ ਆ ਜਾ ਕਰੂ ਪੁੱਤ, ਵਧੀਆ ਚੱਲੀ ਜਾਊ ਸਾਰਾ, ਹਨਾ?
ਠੀਕ ਹੈ ਡੈਡੀ।
ਚਲੋ ਸੋਹਣਾ ਕੰਮ ਮਿਲ ਗਿਆ।
ਠੀਕ ਹੈ ਡੈਡੀ।
ਠੀਕ ਹੈ ਪੁੱਤ, ਠੀਕ ਹੈ।
ਮੈਂ ਕਿਤਾਬਾਂ ਚੱਕ ਲਾਂ।
ਮੈਂ ਤੈਨੂੰ ਕਦੋਂ ਦਾ ਹਾਰਨ ਮਾਰੀ ਜਾਂਦਾ ਗਾ, ਤੈਂ ਇੱਕ ਹਾਰਨ ਵੀ ਨਹੀਂ ਸੁਣਿਆ।
ਯਾਰ ਕਾਲੇ, ਬਗਾਨਾ ਪਿੰਡ ਹੈਗਾ, ਤੂੰ ਖੁਦ ਸੋਚ, ਜੇ ਕਿਸੇ ਨੇ ਮੈਨੂੰ ਤੈਨੂੰ ਵੇਖਦੇ ਐਵੇਂ ਵੇਖ ਲਿਆ ਫਿਰ ਕੀ ਸੋਚਣਗੇ? ਨਾਲ ਤਾਂ ਤੇਰੀ ਬਦਨਾਮੀ ਹੋਊ, ਨਾਲੇ ਮੇਰੀ ਬੇਇੱਜ਼ਤੀ ਹੋਊਗੀ।
ਉਹ ਕਿਉਂ ਸੋਚਦੀ ਲੋਕਾਂ ਬਾਰੇ ਤੂੰ ਇੰਨਾ, ਜਿਹੜਾ ਕੁਝ ਨਾ ਕੁਝ ਕਹਿੰਦੀ ਰਹਿੰਦੇ ਨੇ।
ਯਾਰ ਫਿਰ ਵੀ ਸੋਚਣ ਵਾਲੀ ਗੱਲ ਹੀ ਆ।
ਚੱਲ ਇਹ ਛੱਡ, ਤੂੰ ਚੱਲ ਮੇਰੇ ਨਾਲ ਯੂਨੀਵਰਸਿਟੀ, ਕੱਲ੍ਹ ਕਿਹਾ ਸੀ ਨਾ ਤੈਨੂੰ ਮੈਂ।
ਨਹੀਂ ਕੋਈ ਨਹੀਂ ਯਾਰ, ਮੈਂ ਆਪੇ ਚੱਲ ਜੂੰਗੀ, ਤੂੰ ਚੱਲ ਜਾ ਇਕੱਲਾ।
ਓਏ ਹੁਣ ਹੋਰਾਂ ਕੁੜੀਆਂ ਵਾਂਗੂ ਨਖਰੇ ਨਾ ਕਰ, ਆਇਆ ਬੈਠਾ ਪਿੱਛੇ।
ਅੱਛਾ, ਹੋਰ ਕਿੰਨੀਆਂ ਕੁ ਦੇ ਨਾਲ ਵਾਹ ਪਿਆ ਹੈਗਾ ਤੇਰਾ?
ਓਏ ਹੋਰ ਤਾਂ ਬਥੇਰੀਆਂ ਦੇ ਨਾਲ ਵਾਹ ਪਿਆ, ਹੁਸਨ ਪਰੀ ਪਹਿਲੀ ਵਾਰ ਮਿਲੀ ਹੈਗੀ। ਚੱਲ ਆਇਆ ਹੁਣ ਚੱਲੀਏ, ਫਿਰ ਲੇਟ ਹੋਈ ਜਾਂਦੇ ਆਪਾਂ ਵੀ।
ਚੱਲ ਠੀਕ ਆ।
ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾ ਜੀਣ ਬਾਰੇ ਸੋਚਿਆ ਨਹੀਂ। ਓ ਰੱਬ ਜਾਣਦਾ ਏ ਵੱਖ ਹੋਣ ਦਾ, ਰੱਬ ਜਾਣਦਾ ਏ ਵੱਖ ਹੋਣ ਦਾ, ਖੁਆਬ ਵੀ ਮੈਂ ਖੁਆਬ ਵਿੱਚ ਵੇਖਿਆ ਨਹੀਂ। ਖਾਵਾਂ ਮੈਂ ਕਸਮ।
ਦੀਪੀ, ਜਦੋਂ ਮੈਂ ਤੈਨੂੰ ਪਹਿਲੀ ਵਾਰ ਦੇਖਿਆ ਸੀ ਨਾ, ਮੈਨੂੰ ਤਾਂ ਤੇਰੇ ਨਾਲ ਉਦੋਂ ਹੀ ਪਿਆਰ ਹੋ ਗਿਆ ਸੀ। ਮੈਂ ਕਦੇ ਨਹੀਂ ਸੋਚਿਆ ਸੀ ਯਾਰ ਆਪਣੀ ਦੋਸਤੀ ਇੰਨੀ ਲੰਬੀ ਜਾਊਗੀ।
ਵੈਸੇ ਸੱਚ ਦੱਸਾਂ, ਪਿਆਰ ਤਾਂ ਮੈਨੂੰ ਵੀ ਹੋ ਗਿਆ ਸੀ, ਪਰ ਮੈਂ ਇਹ ਗੱਲ ਤੁਹਾਨੂੰ ਨਾ ਕਹਿਣੀ ਸਹੀ ਨਹੀਂ ਸਮਝੀ, ਕਿਉਂਕਿ ਤੁਸੀਂ ਕਿੱਥੇ ਤੇ ਮੈਂ ਕਿੱਥੇ। ਮੈਨੂੰ ਲੱਗਿਆ ਕਿ ਤੁਸੀਂ ਸ਼ਾਇਦ ਗਰੀਬੀ ਦਾ ਮਜ਼ਾਕ ਨਾ ਬਣਾ ਦਿਓ।
ਉਹ ਲੈ, ਤੈਂ ਮੈਨੂੰ ਉਹ ਮੁੰਡਿਆਂ ਵਰਗਾ ਸਮਝ ਲਿਆ?
ਨਹੀਂ, ਮੈਂ ਤਾਂ ਬਸ ਤੈਨੂੰ ਆਪਣੇ ਦਿਲ ਦਾ ਹਾਲ ਦੱਸ ਰਹੀ ਹਾਂ।
ਓਏ ਹਾਂ, ਸਮਝ ਲੈਣਾ ਮੈਂ ਤੇਰੇ ਦਿਲ ਦਾ ਹਾਲ। ਨਾਲੇ ਸੱਚ ਮੈਂ ਇੱਕ ਗੱਲ ਹੋਰ ਕਰਨੀ ਤੇਰੇ ਨਾਲ। ਉਹ ਡੈਡੀ ਨੂੰ ਨਾ ਕੋਈ ਜ਼ਰੂਰੀ ਕੰਮ ਆ, ਉਹਨਾਂ ਕਰਕੇ ਹੁਣ ਮੈਂ ਕੋਈ ਦਿਨ ਕਾਲਜ ਨਹੀਂ ਆਉਂਦਾ ਹੈਗਾ।
ਲੈ, ਐਨੇ ਦਿਨ ਫਿਰ ਮੇਰਾ ਦਿਲ ਕਿਵੇਂ ਲੱਗੂ?
ਉਹ ਕੋਈ ਨਾ, ਤੂੰ ਚੱਕਰ ਨਾ ਮੰਨ, ਆਪਾਂ ਮਿਲ ਲਿਆ ਕਰਾਂਗੇ ਸ਼ਾਮ ਨੂੰ। ਨਾਲੇ ਤੇਰਾ ਬਾਪੂ ਵੀ ਸਾਡੇ ਘਰੇ ਕੰਮ ਕਰਦਾ, ਬਹਾਨੇ ਨਾਲ ਆਉਣ ਜਾਣ ਲੱਗੀ ਰਹਿੰਦਾ, ਮੈਂ ਵੀ ਆ ਜਾਇਆ ਕਰੂੰ ਤੁਹਾਡੇ ਘਰ।
ਹਾਂ, ਇਹ ਗੱਲ ਤਾਂ ਬਿਲਕੁਲ ਠੀਕ ਆ। ਚਲੋ ਠੀਕ ਆ, ਹੁਣ ਨਾ ਮੈਂ ਚੱਲਦੀ ਹਾਂ ਘਰੇ, ਬਾਪੂ ਨਾ ਮੈਨੂੰ ਉਡੀਕਦਾ ਹੋਊ, ਨਾਲੇ ਮੇਰੇ ਹੱਥਾਂ ਦੀ ਚਾਹ ਨੂੰ।
ਉਹ ਮੇਰਾ ਵੀ ਬਹੁਤ ਜੀ ਕਰਦਾ ਤੇਰੇ ਹੱਥਾਂ ਦੀ ਚਾਹ ਪੀਣ ਨੂੰ।
ਚਲੋ ਫਿਰ ਅੱਜ ਅੱਜ ਹੀ ਪਿਆ ਦਿੰਦੇ ਹਾਂ।
ਅੱਜ ਦਾ ਮੈਨੂੰ ਜ਼ਰੂਰੀ ਕੰਮ ਹੈਗਾ, ਫੇਰ ਆਉਂਗਾ ਕਦੇ ਤੇਰੇ ਹੱਥਾਂ ਦੀ ਚਾਹ ਪੀਣ।
ਚਲੋ ਠੀਕ ਆ।
ਓਕੇ।
ਹੋਰ ਦਾ ਦੀਦਾਰ ਤਾਈਓ ਲੋਚਿਆ ਨਹੀਂ। ਖਾਵਾਂ ਮੈਂ ਕਸਮ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਹੁਣ ਤੁਸੀਂ ਸਾਡੀ ਵੀਡੀਓ ਦਾ ਭਾਗ ਦੂਜਾ ਦੇਖਿਆ ਗਾ, ਉਮੀਦ ਕਰਦਾ ਵਧੀਆ ਲੱਗਿਆ ਹੋਊਗਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਜਿਨ੍ਹਾਂ ਨੇ ਪਹਿਲੇ ਭਾਗ 'ਚ ਪਹਿਲੇ ਪੰਦਰਾਂ ਕਮੈਂਟ ਕੀਤੇ, ਉਹਨਾਂ ਨਾਲ ਆਪਾਂ ਬੋਲਦੇ ਹਾਂ। ਪਹਿਲਾਂ ਜੀ ਗੁਰਸਿਮਰਨ ਗਿੱਲ, ਰਸਪ੍ਰੀਤ ਢਿੱਲੋਂ, ਬਿੱਟੀ ਸਿੱਧੂ ਬਲੌਗਸ, ਗੁਰਦੀਪ ਮਾਹੀ, ਜੱਸੀ ਹੇਅਰ ਸਲੂਨ ਜਖੇਪਲ, Rajwinder Khetla, Harvinder Singh, Bhola Singh, youth desire, Mehakdeep Singh, Harjot Singh, Gursharan Sidhu, Rajwant Bhullar, Rock Singh, Husanpreet Kaur. ਇਹ ਸੀ ਜੀ ਪਹਿਲੇ ਭਾਗ ਦੇ ਪਹਿਲੇ ਪੰਦਰਾਂ ਕਮੈਂਟ। ਤੁਸੀਂ ਵੀ ਜਲਦੀ ਜਲਦੀ ਕਮੈਂਟ ਕਰਿਆ ਕਰੋ ਤਾਂ ਜੋ ਤੁਹਾਡਾ ਨਾਲ ਵੀ ਬੋਲ ਸਕੀਏ ਆਪਾਂ ਵੀਡੀਓ 'ਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਕਰੋ ਆਪਣੀ ਨੂੰ ਸਾਰੇ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ। ਧੰਨਵਾਦ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਾਲ।